2 ਸਾਲ ਤੋਂ ਬਿਜਲੀ ਪੂਰੀ ਨਾ ਮਿਲਣ ਕਰਕੇ ਭੁਗਤ ਰਹੇ ਨੇ ਸੰਤਾਪ ਮਦੀਨਾ ਬਸਤੀ ਦੇ ਲੋਕ। ਭਗਵੰਤ ਮਾਨ ਸਰਕਾਰ ਵੱਲੋਂ ਬਿਜਲੀ ਪੂਰੀ ਦੇਣ ਦੇ ਪੋਲ ਉਸ ਸਮੇਂ ਖੁੱਲ੍ਹਦੇ ਹੋਏ ਵਿਖਾਈ ਦਿੱਤੇ, ਜਦੋਂ ਮਦੀਨਾ ਬਸਤੀ ਦੇ ਲੋਕਾਂ ਨੇ ਬਿਜਲੀ ਵਿਭਾਗ ਤੇ ਪੰਜਾਬ ਸਰਕਾਰ ਖਿਲਾਫ ਕੀਤਾ ਵਿਰੋਧ। ਬਸਤੀ ਦੇ ਲੋਕਾਂ ਨੇ ਦੱਸਿਆ ਕਿ ਮਦੀਨਾ ਬਸਤੀ ਦੇ ਨਾਲ ਹੋਰ ਬਸਤੀਆਂ ਬਣਨ ਨਾਲ ਸਾਡੇ ਮੁਹੱਲੇ ਦੀ ਬਿਜਲੀ ਬਹੁਤ ਡਿਮ ਹੋਣ ਕਰਕੇ ਸਾਨੂੰ ਬਹੁਤ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਵਿਧਾਇਕ ਡਾਕਟਰ ਜ਼ਮੀਰ ਉਰ ਰਹਿਮਾਨ ਨੇ ਪਿਛਲੇ ਸਾਲ ਮੁਹੱਲੇ ਵੱਲੋਂ ਦਿੱਤੀ ਦਰਖਾਸਤ ਲਿਖ ਕੇ ਬਿਜਲੀ ਵਿਭਾਗ ਨੂੰ ਕਿਹਾ ਕਿ ਇਹਨਾਂ ਦੀ ਸਮੱਸਿਆ ਦਾ ਹੱਲ ਕੀਤਾ ਜਾਵੇ। ਮੁਹੱਲੇ ਵਾਲਿਆਂ ਨੇ ਪਾਣੀ ਅਤੇ ਟੁੱਟੀਆਂ ਗਲੀਆਂ ਦੀ ਮੁਰੰਮਤ ਬਾਰੇ ਵੀ ਮੰਗ ਰੱਖੀ। ਦੂਜੇ ਪਾਸੇ ਬਿਜਲੀ ਬੋਰਡ ਦੇ ਐਸਡੀਓ ਨੇ ਕਿਹਾ ਕਿ ਲੋਕ ਸਹਿਮਤੀ ਕਰਕੇ ਟਰਾਂਸਫਾਰਮਰ ਰੱਖਣ ਨੂੰ ਜਗ੍ਹਾ ਦੇ ਦੇਣ, ਅਸੀਂ ਟਰਾਂਸਫਾਰਮਰ ਰੱਖ ਦਿਆਂਗੇ। ਪਰ ਲੋਕਾਂ ਦਾ ਕਹਿਣਾ ਹੈ ਕਿ ਛੋਟੇ ਟਰਾਂਸਫਾਰਮਰ ਦੀ ਜਗ੍ਹਾ ਤੇ ਵੱਡੇ ਵੱਡੇ ਟਰਾਂਸਫਾਰਮਰ ਰੱਖ ਕੇ ਇਸ ਸਮੱਸਿਆ ਦਾ ਹੱਲ ਕੀਤਾ ਜਾ ਸਕਦਾ ਹੈ, ਪਰ ਮਹਿਕਮਾ ਆਪਣੀ ਜਿੱਦ ਤੇ ਅੜਿਆ ਹੋਇਆ ਹੈ। malerkotla ਤੋਂ ਮੁਨਸ਼ੀ ਫਾਰੂਕ ਦੀ ਵਿਸ਼ੇਸ਼ ਰਿਪੋਰਟ।
ਪਰ ਸਾਡੇ ਨਾ ਤਾਂ ਬਿਜਲੀ ਪੂਰੀ ਹੋ ਰਹੀ ਹੈ ਤੇ ਨਾ ਹੀ ਸਾਡੀਆਂ ਸੜਕਾਂ ਬਣਾਉਣ ਆ ਰਹੇ ਨੇ। 5 ਸਾਲ ਹੋ ਗਏ ਸੜਕਾਂ ਪੱਟੇ ਨੂੰ, ਸੜਕਾਂ ਪੱਟਣ ਤੋਂ ਬਾਅਦ ਆ ਕੇ ਇੱਕ ਵਾਰ ਵੀ ਇੱਥੇ ਖੜੇ ਨਹੀਂ ਹੈਗੇ ਤੇ ਨਾ ਹੀ ਸਾਡੇ ਪਾਣੀ ਦੇ ਨਿਕਾਸ ਦਾ ਕੋਈ ਪ੍ਰਬੰਧ ਹੋ ਰਿਹਾ। ਪਾਣੀ ਇੱਥੇ ਖੜ ਜਾਂਦਾ ਤੇ ਸਾਡੀਆਂ ਬੀਬੀਆਂ ਭੈਣੀਆਂ ਸਾਰੀਆਂ ਦੁਖੀ ਹੁੰਦੀਆਂ ਨੇ ਤੋਂ ਪਾਣੀ ਨਿਕਲਣ ਵਾਸਤੇ ਜਾਂ ਬਿਜਲੀ ਦੀ ਪ੍ਰੋਬਲਮ ਐ ਲਾ ਲਓ ਜੀ, ਕਾਫੀ ਟਾਈਮ ਹੋ ਗਿਆ।
ਬਿਜਲੀ ਦੀ ਪ੍ਰੋਬਲਮ ਕਦ ਤੋਂ ਆ ਤੁਹਾਡੀ?
ਨਾ ਤਾਂ ਇੱਥੇ ਪੱਖਾ ਵੀ ਨਹੀਂ ਚੱਲ ਰਿਹਾ, ਪੱਖਾ ਵੀ ਬਿਲਕੁਲ ਡਿਮ ਹੋ ਜਾਂਦਾ ਜਾਂ ਚੱਲਦਾ। ਸਾਨੂੰ ਇੱਥੇ ਪੱਖਾ ਲਵਾਉਣ ਵਾਸਤੇ ਵੀ ਸਾਨੂੰ ਇੱਥੇ ਆਪਦੇ ਸਟੈਪ ਲੇਦਾ ਲਵਾਏ ਨੇ, ਤਾਂ ਕਰਕੇ ਉਸ ਦੇ ਨਾਲ ਵੀ ਸਾਡੀ ਬਿਜਲੀ ਪੂਰੀ ਨਹੀਂ ਹੋ ਰਹੀ। ਇੰਨੀ ਗਰਮੀ ਆ ਤੇ ਸਾਡੀਆਂ ਬੀਬੀਆਂ ਭੈਣੀਆਂ ਬਾਹਰੇ ਪੈਂਦੀਆਂ ਨੇ।
ਤੇ ਨਾ ਹੀ ਸਾਡੇ ਪਾਣੀ ਨਿਕਲਦਾ ਕਿਧਰੇ ਪਾਸੇ ਨੂੰ, ਪਾਣੀ ਇੱਥੇ ਖੜਦਾ, ਬੁਰਾ ਹਾਲ ਹੋ ਜਾਂਦਾ ਸਾਡਾ। ਬਿਜਲੀ ਹੈ, ਸਾਡੇ ਭੋਰਾ ਭੋਰਾ ਬੱਚੇ ਨੇ, ਅਸੀਂ ਦੇ ਲੈ ਵੋਟ ਰਖਾਏ ਨੇ, ਜਮਾਂ ਬਿਜਲੀ ਲਾਈਟ ਨਹੀਂ ਸਾਡੇ ਪੂਰੀ ਹੋ ਰਹੀ। ਸੜਕਾਂ ਸਾਡਾ ਚੌਥਾ ਸਾਲ ਹੋ ਗਿਆ ਜਿੱਦਾਂ ਬੱਬੂ ਜਿੱਤੇ, ਸਾਡੀ ਸੜਕ ਨਹੀਂ ਬਣ ਰਹੀ ਹੈਗੀ। ਕੋਈ ਵੀ ਆ ਕੇ ਕੋਈ ਵੀ ਇੱਥੇ ਪੁੱਛਦਾ ਨਹੀਂ ਹੈਗਾ ਜੰਮਾ ਵੀ, ਵੀ ਇਹ ਬਣਨੀ ਹੈ ਨਹੀਂ ਬਣਨੀ ਹੈ, ਤੁਸੀਂ ਕਿੱਥੇ ਵੱਸਦੇ ਹੋ ਕਿੱਥੇ ਨਹੀਂ। ਨਾ ਕੋਈ ਐਮਸੀ, ਨਾ ਕੋਈ ਐਮਐਲਏ, ਨਾ ਕੋਈ ਵੀ ਨਹੀਂ ਆ ਰਿਹਾ।
ਨਮਾਜ਼ ਵੀ ਔਖੇ ਹੁੰਦੇ ਨੇ,
ਨਮਾਜ਼ ਹੀ ਸਾਡੇ ਔਖੇ ਹੁੰਦੇ ਨੇ। ਆਹ ਸੜਕ ਮਸਾਂ ਬਣੀ ਹੈ।
ਐਡਾ ਐਡਾ ਪਾਣੀ ਖੜ ਜਾਂਦਾ।
ਤੁਸੀਂ ਇਹਦੇ ਸੰਬੰਧੀ ਕਿਸੇ ਲੀਡਰ, ਐਮਐਲਏ ਸਾਹਿਬ ਦੇ ਧਿਆਨ 'ਚ ਲਿਆਂਦਾ ਸੀ?
ਹਾਂਜੀ, ਅਸੀਂ ਕਈ ਵਾਰੀ ਜਾ ਕੇ ਆਏ ਹਾਂ, ਸ਼ਾਇਦ ਨੋਟਿਸ ਵੀ ਦੇ ਕੇ ਆਏ ਹਾਂ, ਪਰ ਫਿਰ ਵੀ ਕਿਸੇ ਨੇ ਹੱਲ ਨਹੀਂ ਕੀਤਾ ਹੈਗਾ। ਆਹ ਪਈਆਂ ਟੁੱਟੀਆਂ ਪਈਆਂ ਨੇ, 5 ਸਾਲ ਹੋ ਗਏ, ਇਹਨਾਂ ਨੂੰ ਕੋਈ ਬਣਾਉਣ ਨਹੀਂ ਆਇਆ। ਪਾਣੀ ਉਹ ਪਾਈਪਾਂ ਦੇ ਵਿੱਚ ਬਿਲਕੁਲ ਹੀ ਗੰਦਾ ਆ ਰਿਹਾ, ਉਹਦਾ ਨਹੀਂ ਕੋਈ ਹੱਲ ਕਰ ਰਿਹਾ।
ਬਿਜਲੀ ਕਿੰਨੀ ਮੱਧਮ ਆਉਂਦੀ ਹੈ?
ਬਿਲਕੁਲ ਹੀ ਡੈੱਡ ਆਉਂਦੀ ਹੈ ਸਾਡੇ, ਬਿਲਕੁਲ ਹੀ ਆ ਰਹੀ ਨਹੀਂ। ਪੰਜਾਬ ਸਰਕਾਰ ਮੁਰਦਾਬਾਦ, ਬਿਜਲੀ ਬੋਰਡ ਮੁਰਦਾਬਾਦ।